ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੀ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਓ ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ ਹੈ। ਅੰਮ੍ਰਿਤ ਵੇਲੇ ਦੀਆਂ ਸੁਭਾਗੀਆਂ ਘੜੀਆਂ ਸਤਿਗੁਰਾਂ ਨੇ ਬਖਸ਼ਿਸ਼ ਕੀਤੀਆਂ ਹਨ। ਆਓ ਇਹਨਾਂ ਨੂੰ ਸਫਲੇ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਨਤਮਸਤਕ ਹੋ ਕੇ ਹਾਜ਼ਰੀਆਂ ਲਵਾਈਏ। ਔਰ ਸਤਿਗੁਰੂ ਜੀ ਦੀ ਚੱਲ ਰਹੀ ਪਵਿੱਤਰ ਗੁਰਬਾਣੀ ਦੀ ਲੜੀਵਾਰ ਜੋ ਕਥਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ 22 ਅੰਗ ਦੇ ਸੁਭਾਏਮਾਨ ਸ੍ਰੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਗੁਰ ਸ਼ਬਦਾਂ ਦੀਆਂ ਵਿਚਾਰਾਂ ਚੱਲ ਰਹੀਆਂ। ਆਓ ਇਹਨਾਂ ਪਾਵਨ ਵਿਚਾਰਾਂ ਦੀ ਸਾਂਝ ਪਾਈਏ ਤੇ ਸਤਿਗੁਰਾਂ ਦੀ ਬਖਸ਼ੀ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਾਵਨ ਸ਼ਬਦ ਦੀ ਵਿਚਾਰ ਕਰਨੀ ਹੈ। ਸ੍ਰੀ ਰਾਗ ਮਹੱਲਾ ਪਹਿਲਾ। ਭਰਮੇ ਭਾਹਿ ਨਾ ਵਿਝਵੈ ਜੇ ਭਵੈ ਦਸੰਤਰ ਦੇਸ। ਅੰਤਰ ਮੈਲ ਨ ਉਤਰੈ ਧ੍ਰਿਗ ਜੀਵਨ ਧ੍ਰਿਗ ਵੇਸ। ਐ ਭਾਈ, ਭਰਮ ਰੂਪੀ ਭਾਹੇ ਭਾਵ ਅਗਨ ਬੁਝਦੀ ਨਹੀਂ। ਭਰਮੇ ਭਾਹਿ ਨਾ ਵਿਝਵੈ, ਭਰਮਾਂ ਰੂਪੀ ਅੱਗ ਨਹੀਂ ਬੁਝਦੀ। ਜੇ ਭਵੈ ਦਸੰਤਰ ਦੇਸ, ਮਹਾਰਾਜ ਕਹਿੰਦੇ ਭਰਮ ਕਰਨ ਕਰਕੇ ਵੀ ਤ੍ਰਿਸ਼ਨਾ ਰੂਪੀ ਅਗਨੀ ਨਹੀਂ ਬੁਝਦੀ, ਭਾਵੇਂ ਕਹਿੰਦੇ ਦੇਸ ਦਸੰਤਰਾਂ ਦਾ ਭਰਮਣ ਕਰ ਲਈਏ। ਅੰਤਰ ਮੈਲ ਨ ਉਤਰੈ ਧ੍ਰਿਗ ਜੀਵਨ ਧ੍ਰਿਗ ਵੇਸ। ਜਿਹੜੀ ਇਸ ਜੀਵ ਦੇ ਮਨ ਅੰਦਰ ਵਿਕਾਰਾਂ ਰੂਪੀ, ਪਾਪਾਂ ਰੂਪੀ, ਤ੍ਰਿਸ਼ਨਾ ਰੂਪੀ ਮੈਲ ਹੈ, ਉਹ ਕਦੇ ਨਹੀਂ ਉਤਰਦੀ।
ਇਸ ਲਈ ਉਹਨਾਂ ਮਨਮੁਖਾਂ ਦੇ ਜਿਉਣ ਨੂੰ ਧੁਰਕਾਰ ਹੈ ਤੇ ਉਹਨਾਂ ਦੇ ਭੇਖ ਰੂਪੀ ਪਹਿਰਾਵੇ ਨੂੰ ਵੀ ਧੁਰਕਾਰ ਹੈ। ਹੋਰ ਕਿਤੈ ਭਗਤ ਨਾ ਹੋਵਈ ਬਿਨ ਸਤਿਗੁਰ ਕੈ ਉਪਦੇਸ਼। ਐ ਭਾਈ, ਸਤਿਗੁਰਾਂ ਦੇ ਦੱਸੇ ਹੋਏ ਸਿਧਾਂਤ ਉੱਤੇ ਚੱਲਣ ਤੋਂ ਬਗੈਰ ਹੋਰ ਕਿਸੇ ਸਾਧਨਾਂ ਦੁਆਰਾ ਹੋਰ ਦੇਵੀ ਦੇਵਤਿਆਂ ਦੀ ਉਪਾਸ਼ਨਾ ਵਿੱਚ ਲੱਗਣ ਕਰਕੇ ਪਰਮੇਸ਼ਰ ਦੀ ਭਗਤੀ ਨਹੀਂ ਹੋ ਸਕਦੀ। ਮਨ ਰੇ ਗੁਰਮੁਖ ਅਗਨ ਨਿਵਾਰ। ਇਸ ਕਰਕੇ ਮਹਾਰਾਜ ਕਹਿੰਦੇ, ਐ ਮਨਾ, ਗੁਰਮੁਖਾਂ ਦੀ ਸੰਗਤ ਕਰਕੇ ਜਾਂ ਗੁਰੂ ਮੁਖ ਦੁਆਰਾ ਗਿਆਨ ਪ੍ਰਾਪਤ ਕਰਕੇ ਤ੍ਰਿਸ਼ਨਾ ਰੂਪੀ ਅਗਨੀ, ਕਾਮ ਆਦਿਕ ਵਿਕਾਰਾਂ ਦੀ ਅਗਨੀ ਨੂੰ ਨਿਵਾਰਨਾ ਕਰ। ਗੁਰ ਕਾ ਕਹਿਆ ਮਨ ਵਸੈ, ਹਉਮੈ ਤ੍ਰਿਸ਼ਨਾ ਮਾਰ। ਜਿਨ੍ਹਾਂ ਦੇ ਮਨਾਂ ਵਿੱਚ ਗੁਰੂ ਜੀ ਦਾ ਕਹਿਆ ਹੋਇਆ ਉਪਦੇਸ਼ ਵਸ ਗਿਆ ਹੈ, ਉਹਨਾਂ ਗੁਰਮੁਖਾਂ ਨੇ ਆਪਣੇ ਅੰਦਰੋਂ ਤ੍ਰਿਸ਼ਨਾ ਰੂਪੀ ਅੱਗ ਨੂੰ, ਪੰਜੇ ਪ੍ਰਕਾਰ ਦੀ ਅੱਗ ਨੂੰ ਤੇ ਹੰਗਤਾ ਨੂੰ ਮਾਰ ਲਿਆ ਹੈ। ਰਹਾਉ। ਮਨ ਮਾਨਕ ਨਿਰਮੋਲ ਹੈ, RAM ਨਾਮ ਪਤ ਪਾਏ। ਐ ਭਾਈ, ਇਹ ਮਨ ਰੂਪੀ ਮਾਨਕ ਇਹ ਅਮੋਲਕ ਹੈ, ਨਿਰਮੋਲ ਹੈ, ਜੋ RAM ਨਾਮ ਜਪ ਕੇ ਹੀ ਪ੍ਰਭੂ ਪਰਮੇਸ਼ਰ ਨੂੰ ਪਾਇਆ ਜਾ ਸਕਦਾ। ਕਹਿਣ ਦਾ ਭਾਵ ਕਿ ਜਿਨ੍ਹਾਂ ਦਾ ਮਨ ਮਾਣਕ ਦੀ ਤਰ੍ਹਾਂ ਅਮੋਲਕ ਹੈ ਨਾ, ਉਹ ਪਰਮੇਸ਼ਰ ਦਾ ਨਾਮ ਜਪ ਕਰਕੇ ਲੋਕ ਪਰਲੋਕ ਵਿੱਚ ਇੱਜ਼ਤ ਨੂੰ ਪਾਉਂਦਾ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ। ਐ ਭਾਈ, ਗੁਰੂ ਦੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਨੂੰ ਪਾਈਦਾ ਤੇ ਮੁਖੀ ਗੁਰਾਂ ਦੁਆਰਾ ਹੀ ਪਰਮੇਸ਼ਰ ਵਿੱਚ ਬਿਰਤੀ ਲਾਈਦੀ ਹੈ। ਐਵੇਂ ਨਹੀਂ ਮਹਾਰਾਜ ਨੇ ਕਿਹਾ, ਭਈ ਪ੍ਰਾਪਤ ਮਾਨੁਖ ਦੁਅਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਆਪਣੇ ਆਪਣੇ ਤੌਰ ਤੇ ਬੜੇ ਨੇ।
ਅੰਮ੍ਰਿਤ ਵੇਲੇ ਉੱਠਦੇ ਨੇ, ਜਾਪ ਵੀ ਕਰਦੇ ਆ, ਸਿਮਰਨ ਵੀ ਕਰਦੇ ਆ, ਬਾਣੀ ਵੀ ਪੜ੍ਹਦੇ ਆ। ਤੇ ਮਹਾਰਾਜ ਕਹਿੰਦੇ ਭਾਈ ਸਤ ਸੰਗਤ ਦੇ ਵਿੱਚ ਲਿਵ ਲੱਗਦੀ ਅਸਲ ਪ੍ਰਮਾਤਮਾ ਦੇ ਨਾਲ, ਸਤ ਸੰਗਤ ਦੇ ਨਾਲ। ਹੁਣ ਸਤ ਸੰਗਤ ਅਸੀਂ ਕਰਦੇ ਕੋਈ ਨਹੀਂ, ਅਸੀਂ ਤਾਂ ਕਹਿੰਦੇ ਜੀ ਘਰੇ ਬੈਠ ਕੇ ਰੱਬ ਰੱਬ ਕਰ ਲਈਦਾ ਜੀ, ਬਸ ਇੱਥੇ ਹੀ ਸਪੀਕਰ ਚੱਲਦੇ ਆ, ਸੁਣ ਲਈਦਾ ਜੀ, ਬਸ ਇੱਥੋਂ ਹੀ ਅਸੀਂ ਤਾਂ ਜੀ ਬਸ। ਹਾਂ, ਕਿਉਂ ਬਈ ਐਂ ਕਰਦੇ ਆ? ਪਰ ਮਹਾਰਾਜ ਕਹਿੰਦੇ ਵੀ ਸਤ ਸੰਗਤ ਦੇ ਵਿੱਚ ਮਿਲ ਕੇ ਪਰਮੇਸ਼ਰ ਦੇ ਨਾਮ ਦੇ ਨਾਲ ਲਿਵ ਲੱਗਦੀ ਹੈ। ਹੁਣ ਆਪਾਂ ਵੇਖਦੇ ਹਾਂ ਵੀ ਸਤ ਸੰਗਤ ਦੇ ਵਿੱਚ ਆਪਾਂ ਕਿੰਨੇ ਕੁ ਹੁੰਦੇ ਹਾਂ। ਆਖੋ ਸਤਨਾਮ। ਅਰਦਾਸ ਭਾਵੇਂ 10 ਮਿੰਟ ਪਹਿਲਾਂ ਕਰ ਲਈਏ ਤੇ ਭਾਵੇਂ 10 ਮਿੰਟ ਬਾਅਦ ਚ ਕਰ ਲਈਏ, ਕਿਉਂ ਬਈ? ਆਉਣਾ ਤਾਂ ਆਪਾਂ ਓਨੇ ਕਿਹੜੇ ਆਈ ਹੈ, ਵੱਧ ਤਾਂ ਆਉਣਾ ਨਹੀਂ, ਆਉਣਾ ਓਨੇ ਨਹੀਂ ਹੈ ਨਾ। ਦੇਖ ਘੱਟ ਵੀ ਕਰ ਲਏ, ਵੱਧ ਵੀ, ਸਮਾਂ ਆਪਾਂ ਵੇਖਿਆ ਹੀ ਹੈ ਕਰ ਕਰਕੇ, ਆਉਣਾ ਤਾਂ ਓਨੇ ਕੇ ਨੇ ਨਾ। ਪਰ ਭਾਗਾਂ ਵਾਲੇ ਜਿੰਨੇ ਆਉਂਦੇ ਆ ਸਤਿਗੁਰਾਂ ਦੇ ਚਰਨਾਂ 'ਚ, ਬਹੁਤ ਵੱਡੀ, ਕਿਉਂਕਿ ਬਿਰਲਿਆਂ ਦੀ ਕੈਟਾਗਰੀ ਦੇ ਵਿੱਚੋਂ ਤਾਂ ਹੋ ਨਾ। ਮੈਂ ਕਹਿੰਦਾ ਬਹੁਤੇ ਨਹੀਂ ਹੈ, ਨਾ ਹੀ ਘਣੇ, ਘਣੇ ਬਹੁਤੇ ਨਹੀਂ ਕਹਿੰਦੇ, ਬਿਰਲੇ ਆ। ਨਹੀਂ ਮਹਾਰਾਜ ਕਹਿੰਦੇ ਜਗ ਮੈਂ ਊਤਮ ਕਾਢੀਐ ਵਿਰਲੇ ਕੇਈ, ਕਿ ਵਿਰਲੇ ਆ ਜਿਹੜੇ ਭਾਈ ਤਨ ਕਰਕੇ ਮਨ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਸਮਰਪਿਤ ਹੁੰਦੇ ਆ, ਉਹ ਵਿਰਲੇ ਆ। ਤੇ ਮਾਣ ਮਹਿਸੂਸ ਕਰਿਆ ਕਰੋ ਸਤਿਗੁਰਾਂ, ਮਾਨ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣ ਹਾਰੇ। ਕਿਉਂ ਬਈ? ਪ੍ਰਮਾਣ ਹੈ ਨਾ ਗੁਰੂ ਦੇ ਦਰ ਤੇ। ਹੁਣ ਬੱਚਾ ਭਾਵੇਂ ਘਰ ਵਿੱਚ ਡੇਲੀ ਪੜ੍ਹਦਾ, 2-2 ਘੰਟੇ ਰੂਟੀਨ ਦੇ ਮੁਤਾਬਕ 4-4 ਘੰਟੇ ਪੜ੍ਹਦਾ, ਉਹ ਪਰ ਉਹਦਾ ਪੜ੍ਹਿਆ ਉਦੋਂ ਪ੍ਰਵਾਨ ਹੁੰਦਾ ਜਦੋਂ ਟੀਚਰ ਨੂੰ ਆ ਕੇ ਸੁਣਾਉਂਦਾ। ਕਿਉਂ ਬਈ? ਟੀਚਰ ਨੂੰ ਸੁਣਾਉਂਦਾ ਜਦੋਂ, ਉਹਦਾ ਪੜ੍ਹਿਆ ਫੇਰ ਪ੍ਰਵਾਨ ਹੁੰਦਾ ਵੀ ਟੀਚਰ ਮੋਹਰ ਲਾਉਂਦਾ ਵੀ ਹਾਂ ਵੀ ਵਾਕਈ ਭਾਈ ਇਹਨੇ ਮਿਹਨਤ ਕੀਤੀ ਹੈ, ਇਹਨੇ ਘਾਲਣਾ ਘਾਲਣੀ ਫੇਰ ਹੀ ਹੈ ਨਾ, ਫੇਰ ਪਾਸ ਕਰਦਾ ਹੈ। A grade, B grade, C grade ਲਾਉਂਦੇ ਆ ਨਾ, ਕਿਉਂ ਬਈ? ਫੇਰ ਹੀ ਆ ਨਾ ਜੇ ਬੱਚਾ ਪੜ੍ਹਦਾ ਹੈ।
ਹੁਣ ਜੇ ਬੱਚਾ ਪੜ੍ਹਦਾ ਨਹੀਂ, ਘਰ ਵਿੱਚ ਪੜ੍ਹੀ ਜਾਂਦਾ, ਘਰ ਵਿੱਚ ਪੜ੍ਹੀ ਜਾਂਦਾ, ਟੀਚਰ ਕੋਲੇ ਗਿਆ ਨਹੀਂ, ਤੇ ਬੱਚੇ ਦਾ ਮਾਂ ਪਿਓ ਕਹੇ ਜਾਂ ਬੱਚਾ ਕਹੇ ਵੀ ਮੈਂ ਬਹੁਤ ਪੜ੍ਹਦਾ, ਮੈਂ ਬੜਾ ਇੰਟੈਲੀਜੈਂਟ ਹੈ। ਪਰ ਇੰਟੈਲੀਜੈਂਟ ਦਾ ਤਾਂ ਉਦੋਂ ਪਤਾ ਲੱਗਦਾ ਜਦੋਂ ਟੀਚਰ ਦੇ ਸਾਹਮਣੇ ਬੈਠੇ ਨੂੰ ਪਰਚਾ ਪੈਂਦਾ। ਕਿਉਂ ਬਈ? ਫੇਰ ਹੀ ਪਤਾ ਲੱਗਦਾ ਨਾ। ਤੇ ਹੁਣ ਗੱਲ ਵਿਚਲੀ ਸਮਝੋ ਵੀ ਅਸੀਂ ਜਿੰਨੀ ਮਰਜ਼ੀ ਬਾਣੀ ਪੜ੍ਹ ਲਈਏ, ਜਿੰਨਾ ਮਰਜ਼ੀ ਨਾਮ ਜਪ ਲਈਏ, ਤੁਹਾਡੇ ਨਾਮ ਜਪੇ ਦਾ ਤੁਕ ਫੇਰ ਹੈ ਜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ 5 ਮਿੰਟ 10 ਮਿੰਟ ਹਾਜ਼ਰੀ ਲਵਾ ਕੇ ਸੱਚੇ ਪਾਤਸ਼ਾਹ ਕਿਰਪਾ ਕਰੋ, ਬਖਸ਼ਿਸ਼ ਕਰੋ, ਮਿਹਰ ਕਰੋ। ਗੁਰੂ ਦੇ ਦਰ ਤੇ ਫੇਰ ਹੀ ਪ੍ਰਵਾਨ ਹੈ ਨਾ, ਉੱਦਾਂ ਨਹੀਂ ਗੱਲਾਂ ਬਾਤਾਂ ਨਾਲ ਪ੍ਰਵਾਨ ਹੋਣਾ। ਆਖੋ ਸਤਨਾਮ, ਇਹ ਭੁਲੇਖਾ ਕੱਢ ਦਿਓ, ਕਿਉਂਕਿ ਮੈਂ ਨਹੀਂ ਕਹਿੰਦਾ, ਮਹਾਰਾਜ ਕਹਿੰਦੇ ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ। ਗੁਰੂ ਦੀ ਸੰਗਤ ਵਿੱਚ ਮਿਲ ਕੇ ਹੀ ਪਰਮੇਸ਼ਰ ਨੂੰ ਪਾਈਦਾ ਤੇ ਮੁਖੀ ਗੁਰਾਂ ਦੁਆਰਾ ਹੀ ਪਰਮੇਸ਼ਰ ਵਿੱਚ ਬਿਰਤੀ ਲਾਈਦੀ ਹੈ। ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਫਿਰ ਆਪਾ ਭਾਵ ਹੰਕਾਰ ਚਲਾ ਜਾਂਦਾ ਹੈ। ਅਹੰਕਾਰ ਦੀ ਕੀ ਨਿਸ਼ਾਨੀ ਹੈ? ਮਹਾਰਾਜ ਕਹਿੰਦੇ ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਮਾਇਆ ਦਾ ਮਦ, ਮਾਇਆ ਦਾ ਨਸ਼ਾ, ਇਹ ਹੰਕਾਰ ਹੈ। ਆਖੋ ਸਤਨਾਮ, ਇਹ ਹੰਕਾਰ, ਇਹ ਹੰਕਾਰ ਦੀ ਬੋ ਹੈ, ਨਿਸ਼ਾਨੀ ਹੈ ਪੱਕੀ। ਬੋਲਣਾ ਹੀ ਭੁੱਲ ਜਾਂਦਾ ਬੰਦਾ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਾਇਆ ਦੇ ਨਸ਼ੇ ਵਿੱਚ ਜਿਹੜਾ ਬੰਦਾ ਚੂਰ ਹੈ, ਉਹ ਰੱਬ ਨੂੰ ਵੀ ਟਿੱਚ ਮੰਨਦਾ। ਫਿਰ ਆਖੋ ਸਤਨਾਮ, ਉਹ ਰੱਬ ਨੂੰ ਟੱਬ ਸਮਝਦਾ, ਉਹਦੇ ਭਾਅ ਦਾ ਵੀ ਮੈਂ ਹੀ ਹਾਂ ਸਾਰਾ। ਪਰ ਜਦੋਂ ਗੁਰੂ ਦੇ ਦਰ ਤੇ ਆਵਾਂਗੇ, ਜਿਵੇਂ ਮਹਾਰਾਜ ਕਹਿੰਦੇ ਆਪ ਗਵਾਈਐ ਤਾਂ ਸੋ ਪਾਈਐ, ਅਵਰ ਕੈਸੀ ਚਤਰਾਈ। ਚਤਰਾਈਆਂ ਨਾਲ ਨਹੀਂ ਮਿਲਦਾ, ਆਪਣਾ ਆਪ ਗਵਾਉਣਾ ਪੈਂਦਾ। ਜਦੋਂ ਗੁਰੂ ਦੇ ਚਰਨਾਂ 'ਚ ਆਉਣਾ, ਫਿਰ ਕਹਿਣਾ ਪੈਂਦਾ ਵੀ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ। ਫਿਰ ਕਹਿਣਾ ਪੈਂਦਾ ਵੀ ਮੇਰਾ ਕੀ ਹੈ ਜੀ, ਸਭ ਕੁਝ ਤੇਰਾ ਹੀ ਹੈ। ਆਖੋ ਸਤਨਾਮ, ਕਹਿਣਾ ਪੈਂਦਾ, ਫਿਰ ਪ੍ਰਵਾਨ ਹੁੰਦਾ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋ ਕੀਤੋਈ, ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਮਹਾਰਾਜ ਮੈਂ ਕੀ, ਮੈਂ ਤਾਂ ਔਗਣ ਹਾਰਾ ਜੀ, ਮੇਰੇ ਵਿੱਚ ਤਾਂ ਗੁਣੀ ਕੋਈ ਨਹੀਂ ਸੀ।
ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਇਹ ਭਾਵਨਾ ਬਣਾਉਣੀ ਪੈਣੀ ਹੈ। ਗੁਣ ਹੁੰਦਿਆਂ ਹੋਇਆਂ ਵੀ ਗੁਣਹੀਣ ਹੋਣਾ ਸਤਿਗੁਰਾਂ ਦੇ ਚਰਨ। ਹੁਣ ਕੀ ਭਗਤ ਫਰੀਦ ਸਾਹਿਬ ਜੀ ਦੇ ਵਿੱਚ ਗੁਣ ਨਹੀਂ ਸੀ ਭਾਈ? ਕਿਉਂ ਬਈ? ਕਿੱਡੇ ਬੜੇ ਤਪਸਵੀ ਹੋਏ ਨੇ, ਕਿੰਨੇ ਵੱਡੇ ਨਾਮ ਅਭਿਆਸੀ ਹੋਏ ਨੇ, ਮਾਤਾ ਦੀ ਆਗਿਆ ਵਿੱਚ ਚੱਲਣ ਵਾਲੇ ਹੋਏ ਨੇ ਭਗਤ ਫਰੀਦ ਸਾਹਿਬ ਜੀ। ਉਹਨਾਂ ਨੇ ਆਪਣੇ ਆਪ ਤੇ ਲਾਗੂ ਗੱਲ ਕਰੀ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਹੁਣ ਉੱਥੇ ਗੁਣੀ ਹੀ ਪਾਠ ਆਉਂਦਾ ਹੈ। ਗੁਣ ਹੀ ਦਾ ਭਾਵ ਹੈ ਗੁਣਾਂ ਤੋਂ ਹੀਣਾ, ਭਾਵ ਔਗਣਾਂ ਦਾ ਭਰਿਆ ਪਿਆ। ਗੁਣ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਗੁਣਾਂ ਤੋਂ ਹੀਣਾ ਸਮਝ ਲੈਣਾ, ਇਹ ਗੁਰਮੁਖਾਂ ਦੀ ਨਿਸ਼ਾਨੀ ਹੈ। ਇਹ ਈਗੋ ਤੋਂ ਰਹਿਤ ਹੈ, ਹਉਮੈ ਤੋਂ ਰਹਿਤ ਹੈ। ਇਹ ਚੀਜ਼ਾਂ ਗਵਾਉਣੀਆਂ ਪੈਣੀਆਂ, ਅੰਦਰੋਂ ਖਤਮ ਕਰਨੀਆਂ ਪੈਣੀਆਂ, ਆਪਣੇ ਆਪ ਨੂੰ ਖਤਮ ਕਰਨਾ ਪੈਣਾ ਹੈ। ਆਪ ਗਵਾਈਏ ਤਾਂ ਸੋ ਪਾਈਏ ਆਪਣੇ ਆਪ ਨੂੰ। ਮੇਰੇ ਵਰਗਾ ਪੜ੍ਹ ਕੇ ਚਾਰ ਕਿਤਾਬਾਂ, ਪਤਾ ਨਹੀਂ ਜਪਜੀ ਸਾਹਿਬ ਪੜ੍ਹਿਆ ਕਿ ਨਹੀਂ ਪੜ੍ਹਿਆ, ਐਂ ਬਣ ਐ ਪੂਰੇ ਪਸਰ ਜਾਂਦੇ ਵੀ ਮੇਰੇ ਵਰਗਾ ਤਾਂ ਹੈ ਹੀ ਕੋਈ ਨਹੀਂ। ਪਰ ਗਵਾਉਣਾ ਪੈਣਾ ਸਭ। ਮਾਨ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਨਹਾਰੇ। ਫੇਰ ਕਿਤੇ ਗੁਰੂ ਦੀ ਕਿਰਪਾ ਹੋਣੀ ਹੈ। ਤਾਂ ਕਰਕੇ ਮਹਾਰਾਜ ਕਹਿੰਦੇ ਆਪ ਗਵਾਏ ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਆਪਾ ਭਾਵ ਹੰਕਾਰ ਚ ਲੈ ਜਾਂਦਾ ਹੈ ਤੇ ਸੁੱਖ ਆਤਮਿਕ ਸੁੱਖ ਨੂੰ ਪ੍ਰਾਪਤ ਕੀਤਾ ਜਾਂਦਾ ਹੈ। ਫਿਰ ਗਿਆਨੀ ਪੁਰਸ਼ ਨਿਜ ਸਰੂਪ ਵਿੱਚ ਇਸ ਪ੍ਰਕਾਰ ਸਮਾ ਜਾਂਦਾ ਹੈ ਜਿਵੇਂ ਸਲਲ ਹੈ। ਸਲਲ, ਸਲਲ ਕਿਹਨੂੰ ਕਹਿੰਦੇ ਆ? ਪਾਣੀ ਨੂੰ। ਸਾਧ ਸੰਗਤ ਜੀ ਕਹਿੰਦੇ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ, ਭਾਵ ਜਿਵੇਂ ਨਦੀਆਂ ਨਾਲੇ ਗੰਗਾ 'ਚ ਮਿਲ ਕੇ ਗੰਗਾ ਰੂਪ ਹੋ ਜਾਂਦੇ ਆ ਤੇ ਗੰਗਾ ਸਮੁੰਦਰ ਨਾਲ ਮਿਲ ਕੇ ਸਮੁੰਦਰ ਰੂਪ ਹੋ ਜਾਂਦੀ ਹੈ, ਉਵੇਂ ਹੀ ਗਿਆਨਵਾਨ ਪ੍ਰਭੂ ਸਰੂਪ ਵਿੱਚ ਅਭੇਦ ਹੋ ਜਾਂਦੇ ਨੇ। ਸਾਧ ਸੰਗਤ ਜੀ, ਜਿਉ ਮੀਂਹੋ ਮਹਾਰਾਜ ਕਹਿੰਦੇ ਜਿਉਂ ਮੀਂਹ ਬੁੱਠੈ ਗਲੀਆਂ ਨਾਲਿਆਂ ਟੋਭਿਆਂ ਕਾ ਜਲ ਜਾਏ ਪਵੈ ਸੁਰਸਰੀ, ਸੁਰਸਰੀ ਮਿਲਤ ਪਵਿੱਤਰ ਪਾਵਨ ਹੋ ਜਾਵੇ। ਕਹਿੰਦੇ ਜਿਵੇਂ ਮੀਂਹ ਦਾ ਪਾਣੀ ਹੈ, ਗਲੀਆਂ ਨਾਲੀਆਂ ਵਿੱਚ ਦੀ ਹੁੰਦਾ ਹੋਇਆ, ਕਹਿੰਦੇ ਗੰਗਾ ਦੇ ਵਿੱਚ ਪੈ ਜਾਏ ਨਾ, ਉਹ ਵੀ ਪਵਿੱਤਰ ਹੋ ਜਾਂਦਾ ਹੈ। ਆਖੋ ਸਤਨਾਮ। ਇਸੇ ਤਰ੍ਹਾਂ ਕਹਿੰਦੇ ਜਦੋਂ ਕੋਈ ਭਾਈ ਹੰਕਾਰ ਦਾ ਮਾਰਿਆ, ਈਰਖਾ ਦਾ ਮਾਰਿਆ, ਦਵੈਸ਼ ਦਾ ਮਾਰਿਆ ਬੰਦਾ ਜਦੋਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਸਤ ਸੰਗਤ ਦੇ ਵਿੱਚ ਆਉਂਦਾ ਨਾ, ਕਹਿੰਦੇ ਉਹ ਵੀ ਪਵਿੱਤਰ ਹੋ ਜਾਂਦਾ ਹੈ। ਆਖੋ ਸਤਨਾਮ, ਪਵਿੱਤਰ ਹੋ ਜਾਂਦਾ। ਫਿਰ ਉਹ ਸਾਧੂਆਂ ਦੀ ਸੰਗਤ ਦੀ ਧੂੜੀ ਦੇ ਵਿੱਚ ਇਸ਼ਨਾਨ ਕਰਦਾ ਹੈ। ਕਿਵੇਂ ਕਰਦਾ ਹੈ? ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹੁਣ ਧੂੜ ਦਾ ਇਸ਼ਨਾਨ ਕਿਹੜਾ ਹੈ? ਇੱਥੇ ਕਈਆਂ ਨੂੰ ਇਸ਼ਨਾਨ ਦਾ ਹੀ ਨਹੀਂ ਪਤਾ ਲੱਗਿਆ ਹਜੇ ਤੱਕ ਵੀ ਇਸ਼ਨਾਨ ਕਿਹੜੇ ਦੀ ਗੱਲ ਕਰਦੇ ਆ। ਅੱਗੇ ਇਸ਼ਨਾਨ ਦੀ ਗੱਲ ਕਰਦੇ ਆ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਕਹਿੰਦੇ ਗੁਰੂ ਦਾ ਦਿੱਤਾ ਗਿਆਨ ਕਹਿੰਦੇ ਸੁਣ, ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਗੁਰੂ ਦੇ ਵਚਨਾਂ ਨੂੰ ਧਿਆਨ ਨਾਲ ਸੁਣ, ਧਿਆਨ ਇਕਾਗਰ ਕਰਕੇ ਸੁਣ, ਮਨ ਬਿਰਤੀ ਨੂੰ ਇਕਾਗਰ ਕਰਕੇ ਸੁਣ। ਇਹ ਨਾ ਹੋਵੇ ਘੜੀ ਦੀਆਂ ਸੂਈਆਂ ਕੰਨੀ ਝਾਕੀ ਜਾਵੇਂ ਵੀ 2 ਮਿੰਟ ਅੱਗੇ ਹੋ ਗਏ, ਮੈਂ ਤਾਂ ਸਕੂਲ ਭੇਜਣੇ ਸੀ ਬੱਚੇ, ਮੈਂ ਉਹ ਕਰਨਾ ਸੀ, ਮੈਂ ਖੇਤ ਜਾਣਾ ਸੀ, ਮੈਂ ਇਹ ਕਰਨਾ ਸੀ। ਕਦੇ ਟਾਈਮ ਕੰਨੀ ਝਾਕੀ ਜਾਵੇਂ ਵੀ ਪਹਿਲਾਂ ਹੋ ਗਿਆ ਜਾਂ ਬਾਅਦ ਹੋ ਗਿਆ। ਇੱਥੇ ਕਹਿੰਦੇ ਭਾਈ ਧਿਆਨ ਗੁਰੂ ਦੇ ਸ਼ਬਦ ਵੱਲ ਦੇਣਾ। ਕਹਿੰਦੇ ਹੁਣ ਆਪਾਂ ਵੇਖੋ ਕਿੰਨੇ ਕੁ ਗੁਰੂ ਦੇ ਸ਼ਬਦ ਵੱਲ ਧਿਆਨ ਦਿੰਦੇ ਆ, ਵਿਰਲੇ ਹੀ ਹੈ। ਇੱਥੇ ਧਿਆਨ ਇਕਾਗਰ ਕਰਨ ਦੀ ਗੱਲ ਕਰੀ ਹੈ। ਜਿੰਨਾ ਚਿਰ ਧਿਆਨ ਨਹੀਂ ਇਕਾਗਰ ਹੁੰਦਾ, ਓਨਾ ਚਿਰ ਗੱਲ ਨਹੀਂ ਬਣਨੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਹੈ, ਜਪਣ ਦੀ ਗੱਲ ਹੁੰਦੀ ਹੈ, ਸਿਮਰਨ ਦੀ ਗੱਲ ਹੁੰਦੀ ਹੈ, ਧਿਆਉਣ ਦੀ ਗੱਲ ਹੁੰਦੀ ਆ। ਇਹਨਾਂ ਤਿੰਨੇ ਸ਼ਬਦਾਂ ਦੇ ਵੱਖੋ ਵੱਖਰੇ ਅਰਥ ਹੈ। ਜਪਣਾ, ਮਨ ਨੂੰ ਇਕਾਗਰ ਕਰ ਲੈਣਾ, ਚੌਂਕੜਾ ਮਾਰ ਲੈਣਾ, ਆਸੇ ਪਾਸੇ ਦੇ ਫੁਰਨਿਆਂ ਤੋਂ ਮਨ ਰੋਕ ਕੇ ਵਾਹਿਗੁਰੂ ਗੁਰ ਸ਼ਬਦ ਦੀ ਧੁਨ ਵਿੱਚ ਮਨ ਨੂੰ ਲਾ ਲੈਣਾ, ਉਹ ਜਪਣਾ ਹੈ। ਧਿਆਨ ਦਿਓ, ਇੱਕ ਸਿਮਰਨ ਕਰਨਾ। ਸਿਮਰਨ ਦਾ ਭਾਵ ਹੈ ਗੁਰੂ ਦੇ ਸ਼ਬਦਾਂ ਨੂੰ ਯਾਦ ਕਰਨਾ। ਜੇ ਮਹਾਰਾਜ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ, ਭਾਈ ਇਹੋ ਜਿਹਾ ਕੰਮ ਕਦੇ ਨਾ ਕਰੀਂ ਕਿ ਤੈਨੂੰ ਅੰਤ ਵੇਲੇ ਪਛਤਾਉਣਾ ਪਵੇਗਾ। ਆਖੋ ਸਤਨਾਮ। ਇਹ ਸਿਮਰਨ ਹੈ।
ਜਾਂ ਕਹਿ ਲੋ ਚੇਤਨਾ ਹੈ ਤੋ ਚੇਤ ਲੈ ਨਿਸ਼ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਨੀ। ਉਹ ਭੋਲਿਆ, ਤੇਰੀ ਉਮਰ ਬੀਤਦੀ ਜਾ ਰਹੀ ਆ। ਬੀਤਦੀ ਵੀ ਕਿਵੇਂ ਜਾ ਰਹੀ ਹੈ? ਕਹਿੰਦੇ ਫੁੱਟਦੇ ਤਿਲਕੇ ਹੋਏ ਘੜੇ ਦੇ ਵਿੱਚ ਪਾਣੀ ਭਰ ਦਈਏ, ਹੌਲੀ ਹੌਲੀ ਬੂੰਦ ਬੂੰਦ ਕਰਕੇ ਉਹ ਤੌੜਾ ਖਾਲੀ ਹੋ ਜਾਂਦਾ ਘੜਾ। ਇਸੇ ਤਰ੍ਹਾਂ ਕਹਿੰਦੇ ਆ ਤੇਰੇ ਸਰੀਰ ਰੂਪ ਘੜੇ ਨੂੰ ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ, ਈਰਖਾ ਦੀ, ਦਵੈਸ਼ ਦੀ ਕਿਤੇ ਸੱਟ ਨਾ ਲੱਗ ਜੇ। ਦੇਖੀਂ ਕਿਸੇ ਦੇ ਸਾੜੇ ਦੇ ਅੰਦਰ ਮਨ ਨੂੰ ਜੋੜ ਕੇ ਕਹਿੰਦੇ ਜਿਹੜਾ ਕੀਮਤੀ ਸਮਾਂ ਪ੍ਰਮਾਤਮਾ ਨੇ ਇਹ ਸਵਾਸ ਪਰਮੇਸ਼ਰ ਦਾ ਸਿਮਰਨ ਕਰਨ ਵਾਸਤੇ ਦਿੱਤੇ ਸੀ, ਕਿਤੇ ਅਜਾਇਆ ਨਾ ਗਵਾ ਦੀਂ। ਆਖੋ ਸਤਨਾਮ। ਇਹਨੂੰ ਸਿਮਰਨ ਕਹਿੰਦੇ। ਫਿਰ ਅੱਗੇ ਧਿਆਨ ਹੈ। ਧਿਆਨ ਦਾ ਭਾਵ ਹੈ ਵੀ ਆਪਣੀ ਮਨ ਬਿਰਤੀ ਨੂੰ ਇਕਾਗਰ ਕਰ ਲਈਂ, ਆਸੇ ਪਾਸੇ ਤੋਂ ਧਿਆਨ ਨੂੰ ਤੋੜ ਕੇ ਗੁਰੂ ਦੇ ਸ਼ਬਦ ਵਿੱਚ ਆਪਣੇ ਆਪ ਨੂੰ ਜੋੜ ਲਈਂ। ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਬੜੇ ਧਿਆਨ ਨਾਲ ਸੁਣਨਾ ਹੈ। ਫਿਰ ਸਭਨਾ ਨੋ ਕਰ ਦਾਨ, ਕਹਿੰਦੇ ਫਿਰ ਉਹ ਸ਼ਬਦ ਨੂੰ ਸੁਣ ਕੇ ਕਹਿੰਦੇ ਫਿਰ ਸਾਰਿਆਂ ਵਿੱਚ ਉਹਨੂੰ ਵੰਡਣਾ ਕਰੀਂ। ਆਖੋ ਸਤਨਾਮ। ਸਭ ਤੋਂ ਵੱਡਾ ਦਾਨ ਕੀ ਹੈ ਜੀ? ਅਰਦਾਸ ਵਿੱਚ ਮੰਗਦੇ ਆ, ਦਾਨਾ ਸਿਰ ਦਾਨ ਕੀ ਹੈ ਜੀ? ਉਹ ਨਾਮ ਦਾਨ ਹੈ। ਗੁਰੂ ਦੇ ਦਿੱਤੇ ਨਾਮ ਨੂੰ, ਉਪਦੇਸ਼ ਨੂੰ ਕਿਸੇ ਹੋਰ ਦੀ ਝੋਲੀ ਪਾ ਦੇਣਾ। ਆਖੋ ਸਤਨਾਮ। ਫੇਰ ਮਹਾਰਾਜ ਨੇ ਕਿਰਪਾ ਕਰਨੀ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹੈ, ਕਹਿੰਦੇ ਜਿਨ ਹਰ ਨਾਮ ਨਾ ਚੇਤਿਓ, ਸੋ ਔਗਣ ਆਵੈ ਜਾਏ। ਭਾਈ ਜਿਨ੍ਹਾਂ ਮਨਮੁਖਾਂ ਨੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਕੀਤਾ ਨਾ, ਉਹ ਆਪਣੇ ਔਗਣਾਂ ਕਰਕੇ ਸਦਾ ਆਉਂਦੇ ਤੇ ਜਾਂਦੇ ਰਹਿੰਦੇ ਆ, ਭਾਵ ਕਦੇ ਜੰਮਦੇ ਆ ਤੇ ਕਦੇ ਮਰਦੇ ਆ। ਆਖੋ ਸਤਨਾਮ। ਜਿਨ ਸਤਿਗੁਰ ਪੁਰਖ ਨਾ ਭੇਟਿਓ, ਸੋ ਭਉਜਲ ਪਚੈ ਪਚਾਏ। ਮਹਾਰਾਜ ਕਹਿੰਦੇ ਜਿਸ ਨੂੰ ਸਤਿਗੁਰੂ ਪੁਰਖ ਨਹੀਂ ਮਿਲਿਆ, ਭਾਵ ਜਿਸ ਨੇ ਸਤਿਗੁਰ ਪੁਰਖ ਨੂੰ ਕੋਈ ਭੇਟਾ ਨਹੀਂ ਦਿੱਤੀ, ਜਿਵੇਂ ਕੋਈ ਹਾਰਿਆ ਹੋਇਆ ਰਾਜਾ ਝੁਕ ਕੇ ਜਿੱਤੇ ਹੋਏ ਰਾਜੇ ਅੱਗੇ ਭੇਟਾ ਰੱਖਦਾ ਹੈ ਨਾ, ਜੋ ਮਨਮੁਖ ਇਸ ਤਰ੍ਹਾਂ ਗੁਰਾਂ ਅੱਗੇ ਨਹੀਂ ਨਿਵਦੇ, ਉਹ ਕਹਿੰਦੇ ਸੰਸਾਰ ਸਮੁੰਦਰ 'ਚ ਸਾਧ ਸੰਗਤ ਜੀ ਆਪ ਤਾਂ ਸੜੇ ਨੇ, ਖਚਤ ਹੋਏ ਨੇ ਤੇ ਹੋਰਾਂ ਨੂੰ ਵੀ ਖਚਤ ਕਰਦੇ ਰਹਿੰਦੇ ਨੇ, ਸਾੜਦੇ ਰਹਿੰਦੇ ਨੇ। ਭਾਵ ਉਹ ਲੋਕ ਤੇ ਪਰਲੋਕ ਵਿੱਚ ਵੀ ਸੜਦੇ ਰਹਿੰਦੇ ਨੇ ਭਾਈ, ਜਿਨ੍ਹਾਂ ਦਾ ਸਤਿਗੁਰੂ ਜੀ ਦੇ ਨਾਲ ਕੋਈ ਮਿਲਾਪ ਨਹੀਂ, ਸਤਿਗੁਰੂ ਜੀ ਨੂੰ ਮਿਲੇ ਨਹੀਂ। ਤੇ ਸਤਿਗੁਰੂ ਨੂੰ ਮਿਲਣਾ ਕਿਵੇਂ ਹੈ ਭਾਈ? ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਨਨਾ ਗੁਰ ਨਾਉ। ਸਾਰੇ ਸਰੀਰ ਦੇ ਨੂੰ ਹੀ ਸਤਿਗੁਰਾਂ ਨੇ ਗੁਰੂ ਦੇ ਸਮਰਪਿਤ ਅਰਪਿਤ ਕਰਨ ਦੀ ਗੱਲ ਕਰੀ ਆ।
ਨਾ ਤਾਂ ਘਰੇ ਬੈਠ ਕੇ ਵੀ ਸਪੀਕਰ ਰਾਹੀਂ ਸੁਣ ਕੇ ਸਾਰ ਲੈ ਵੀ ਇੱਥੇ ਹਾਜ਼ਰੀ ਲੱਗ ਗਈ। ਮਹਾਰਾਜ ਕਹਿੰਦੇ ਨਹੀਂ। ਫਿਰ ਨੇਤਰੀ ਸਤਿਗੁਰ ਪੇਖਣ ਦਾ ਭਾਵ ਹੈ ਵੀ ਅੱਖਾਂ ਨਾਲ ਜਾ ਕੇ ਗੁਰੂ ਦੇ ਦਰਸ਼ਨ ਕਰ। ਸਰਵਣੀ ਸੁਣਨਾ ਗੁਰ ਨਾਉ, ਇਕੱਲੇ ਦਰਸ਼ਨ ਨਹੀਂ ਕਰਨੇ। ਕਈ ਵਾਰੀ ਹੁੰਦਾ ਗੁਰੂ ਨੂੰ ਮੱਥਾ ਵੀ ਐਂ ਟੇਕਦੇ ਆ ਜਿਵੇਂ ਕਿਤੇ ਦਾਵੀ ਨੂੰ ਹੱਥ ਲਾ ਕੇ ਭੱਜਣਾ ਹੋਵੇ, ਪਰ ਮਹਾਰਾਜ ਕਹਿੰਦੇ ਨਹੀਂ ਉਹ ਭਾਈ, ਕਹਿੰਦੇ ਗੁਰੂ ਦੇ ਚਰਨਾਂ ਵਿੱਚ ਬੈਠਣਾ ਵੀ ਹੈ, ਕੁਝ ਪਲ ਬੈਠ ਕੇ ਗੁਰੂ ਦੇ ਗਿਆਨ ਨੂੰ ਵੀ ਸੁਣਨਾ ਹੈ। ਆਖੋ ਸਤਨਾਮ, ਗੁਰੂ ਦੇ ਗਿਆਨ ਨੂੰ ਵੀ ਸੁਣਨਾ ਹੈ। ਸੋ ਇਸ ਤਰ੍ਹਾਂ ਸਾਧ ਸੰਗਤ ਜੀ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ, ਤੇ ਜਿਨ੍ਹਾਂ ਨੇ ਇਹ ਮਿਲਾਪ ਕੀਤਾ, ਕਹਿੰਦੇ ਇਉ ਮਾਨਕ ਜੀਉ ਨਿਰਮੋਲ ਹੈ, ਇਉ ਕੌਡੀ ਬਦਲੇ ਜਾਏ। ਕਹਿੰਦੇ ਭਾਈ ਇਹ ਮਨੁੱਖਾ ਜੀਵਨ ਹੈ ਨਾ ਜਿਹੜਾ ਬੜਾ ਨਿਰਮੋਲਕ ਹੈ ਸਾਧ ਸੰਗਤ ਜੀ, ਪਰ ਇਹਨੂੰ ਕੌਡੀਆਂ ਦੇ ਬਦਲੇ ਗਵਾ ਲਿਆ ਕਈਆਂ ਨੇ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਕਈਆਂ ਨੇ ਮੇਰੇ ਵਰਗੇ ਖਾ ਲਿਆ ਪੀ ਲਿਆ, ਬਸ ਸੌਂਦੇ ਹੀ ਰਹਿੰਦੇ ਆ ਸਾਧ ਸੰਗਤ ਜੀ। ਹੁਣ ਵੀ ਕਈ ਮੇਰੇ ਵਰਗੇ ਉੱਠਣਗੇ, ਕੌਲਾ ਚਾਹ ਪੀਤੇ ਬਿਨਾਂ ਤਾਂ ਅੱਖ ਹੀ ਨਹੀਂ ਖੁੱਲਦੀ, ਆਖੋ ਸਤਨਾਮ। ਫਿਰ ਪੈ ਜਾਣਾ ਤਾਂ 10 ਮਿੰਟ ਹੋਰ ਪੈ ਜਾਂਦੇ, ਇੰਨੇ ਨੂੰ ਅਰਦਾਸ ਦਾ ਟਾਈਮ ਲੰਘ ਜਾਂਦਾ। ਕਿਉਂ ਬਈ? ਇੱਦਾਂ ਹੀ ਹੁੰਦਾ, ਬਸ ਖਾ ਲਿਆ ਪੀ ਲਿਆ ਸੌਂ ਲਿਆ ਜਾਗ ਲਿਆ, ਬਸ ਆਹੀ ਰਹਿ ਗਿਆ। ਮਹਾਰਾਜ ਕਹਿੰਦੇ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਬੇਕਾਰ ਗਵਾ ਰਹੇ ਆ। ਇਸ ਕਰਕੇ ਮਹਾਰਾਜ ਅੱਗੇ ਫਿਰ ਉਹਨਾਂ ਦੀ ਗੱਲ ਕਰਦੇ ਆ, ਜਿਨ੍ਹਾਂ ਸਤਿਗੁਰ ਰਸ ਮਿਲੈ ਸੇ ਪੂਰੇ ਪੁਰਖ ਸੁਜਾਨ। ਜਿਨ੍ਹਾਂ ਗੁਰਮੁਖਾਂ ਨੇ ਕਾਮਾਦਿਕ ਵਿਕਾਰਾਂ ਨੂੰ ਨਿਵਰਤ ਕਰਕੇ ਸਤਿਗੁਰਾਂ ਪਾਸੋਂ ਬ੍ਰਹਮਾਨੰਦ ਰੂਪੀ ਰਸ ਪ੍ਰਾਪਤ ਕੀਤਾ ਹੈ, ਉਹ ਪੁਰਖ ਸਿਆਣੇ ਜਾਣੀਦੇ ਨੇ। ਗੁਰ ਮਿਲ ਭਵਜਲ ਲੰਘੀਐ ਦਰਗਹਿ ਪਤ ਪ੍ਰਵਾਨ। ਗੁਰੂ ਦੇ ਨਾਲ ਮਿਲ ਕੇ ਭਾਈ ਇਸ ਸੰਸਾਰ ਤੋਂ ਤਰਿਆ ਜਾਂਦਾ ਤੇ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਫਿਰ ਮਾਣ ਮਿਲਦਾ, ਉਹ ਪ੍ਰਵਾਨ ਹੋ ਜਾਂਦੇ ਐ। ਨਾਨਕ ਤੇ ਮੁਖ ਉਜਲੇ ਤੁਨ ਉਪਜੈ ਸ਼ਬਦ ਨਿਸ਼ਾਨ। ਕਹਿੰਦੇ ਉਹਨਾਂ ਗੁਰਮੁਖਾਂ ਦੇ ਮੁਖ ਹਮੇਸ਼ਾ ਉਜਲੇ ਹੁੰਦੇ ਨੇ, ਭਾਵ ਸੂਰਜ ਦੀ ਤਰ੍ਹਾਂ ਉਹਨਾਂ ਦੇ ਜੀਵਨ ਦੀ ਚਮਕ ਹੁੰਦੀ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਜਾਂ ਮੁਖ ਵਿੱਚੋਂ ਨਾਮ ਦੀ ਧੁਨ ਪੈਦਾ ਹੁੰਦੀ ਹੈ। ਤੇ ਸਾਧ ਸੰਗਤ ਜਿਨ੍ਹਾਂ ਦੇ ਹਿਰਦੇ 'ਚ ਗਿਆਨ ਦੀ ਧੁਨ ਪ੍ਰਗਟ ਹੋਈ, ਉਹਨਾਂ ਸ੍ਰੇਸ਼ਟ ਪੁਰਖਾਂ ਦੇ ਮੁਖ ਲੋਕ ਤੇ ਪਰਲੋਕ 'ਚ ਜਸ ਰੂਪੀ ਉਜਾਲੇ ਵਾਲੇ ਹੋ ਜਾਂਦੇ ਆ। ਕਹਿਣ ਦਾ ਭਾਵ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣ ਜਾਂਦੇ ਆ। ਇੱਥੇ ਵੀ ਸੁਖੀ ਤੇ ਪਰਲੋਕ ਵਿੱਚ ਵੀ ਸੁਖੀ ਹੋ ਜਾਂਦੇ ਆ। ਸੋ ਆਓ ਗੁਰੂ ਨਾਨਕ ਸਾਹਿਬ ਜੀ ਦੇ ਇਹਨਾਂ ਪਾਵਨ ਗੁਰ ਸ਼ਬਦਾਂ ਤੇ ਪਹਿਰਾ ਦੇ ਕੇ ਭਾਈ ਸਤ ਸੰਗਤ ਵਿੱਚ ਆਇਆ ਕਰੀਏ। ਸਤ ਸੰਗਤ ਵਿੱਚ ਭਾਵੇਂ 5 ਮਿੰਟ ਬੈਠਿਆ ਕਰੀਏ, ਪਰ ਗੁਰੂ ਕੀ ਸੰਗਤ ਜ਼ਰੂਰ ਕਰਿਆ ਕਰੀਏ। ਗੁਰੂ ਕੀ ਸੰਗਤ ਵਿੱਚ ਹੀ ਪਰਮੇਸ਼ਰ ਦਾ ਨਾਮ ਜਪਿਆ, ਸੁਣਿਆ, ਬਾਣੀ ਪੜ੍ਹਿਆ ਪ੍ਰਵਾਨ ਹੁੰਦਾ ਹੈ।
ਸੋ ਇਹਨਾਂ ਪਾਵਨ ਗੁਰਮਤਿ ਰਮਜ਼ਾਂ ਨੂੰ ਹਿਰਦੇ ਵਿੱਚ ਵਸਾਉਣਾ ਕਰੀਏ। ਬੋਲਦਿਆਂ ਤੋਂ, ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਤੋਂ ਹੋਈਆਂ ਨਾਨਾ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਹਮੇਸ਼ਾ ਦੀ ਤਰ੍ਹਾਂ ਲੜੀਵਾਰ ਇਹ ਕਥਾ ਸਾਧ ਸੰਗਤ ਜੀ YouTube channel ਦੇ ਤੇ Facebook ਦੇ ਮਾਧਿਅਮ ਰਾਹੀਂ ਲਾਈਵ ਹੁੰਦੀ ਹੈ। ਹਮੇਸ਼ਾ ਲਾਹਾ ਪ੍ਰਾਪਤ ਕਰਿਆ ਕਰੋ। ਮਹਾਰਾਜ ਕਿਰਪਾ ਕਰਨ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕ।